ਰਮਨ, ਤਲਵੰਡੀ ਚੌਧਰੀਆਂ। ਇਹ ਸਾਡੀ ਨਾ ਬੇਟੀ ਘਰੋਂ ਗਈ ਹੈ 11 ਤਰੀਕ ਦੀ, ਦਿਨ ਵੀਰਵਾਰ ਸੀ। ਪਤਾ ਨਹੀਂ ਕਿਉਂ ਚੱਲ ਗਈ ਆ, ਪਤਾ ਨਹੀਂ ਉਹਨੂੰ ਕੀ ਪਰੇਸ਼ਾਨੀ ਸੀ। ਉੱਦਾਂ ਦੇ ਦਿਮਾਗੀ ਪ੍ਰੋਬਲਮ ਵੀ ਆ ਥੋੜੀ ਜੀ, ਤੇ ਉਹ ਅੱਜ ਉਹਨੂੰ 5-6 ਦਿਨ ਹੋ ਗਏ ਆ, ਨਹੀਂ ਘਰ ਹੈਗੀ ਹੈ, ਨਾ ਉਹ ਵਾਪਸ ਆਈ ਹੈ। ਮੈਂ ਥਾਣੇ ਵੀ ਇਤਲਾਹ ਦਿੱਤੀ ਹੈ, ਉਹ ਵੀ ਲੱਭ ਰਹੇ ਆ, ਪਰ ਮੈਨੂੰ ਮੇਰੀ ਬੇਟੀ ਅਜੇ ਤੱਕ ਨਹੀਂ ਵਾਪਸ ਆਈ ਮਿਲੀ।
ਕੀ ਨਾਮ ਆ?
ਰਾਧਿਕਾ।
ਉਮਰ ਕਿੰਨੀ ਆ?
13 ਸਾਲ।
ਤੇ ਕਿੰਨੇ ਕੁ ਵਜੇ ਗਈ ਸੀ?
9 ਵਜੇ ਗਈ ਹੈ ਘਰੋਂ।
ਕੀ ਕਹਿ ਕੇ ਗਈ?
ਘਰੋਂ ਆਪਣੀ ਭੈਣ ਨੂੰ ਕਹਿੰਦੀ ਕਿ ਮੈਂ ਆ ਗਈ ਹੁਣੇ। ਫਿਰ ਮੈਂ ਜਦੋਂ ਆ ਕੇ ਦੇਖਿਆ, ਮੈਂ ਉਧਰ ਪਤਾ ਕਰਕੇ ਆਈ ਜਿੱਧਰ ਮੈਂ ਕੰਮ ਕਰਦੀ ਸੀ, ਉਧਰ ਵੀ ਨਹੀਂ ਹੈਗੀ ਸੀ। ਫਿਰ ਮੈਨੂੰ ਆ ਆ ਕੇ ਅੱਡੇ ਤੋਂ ਪਤਾ ਲੱਗਾ ਕਿ ਇੱਥੇ ਅੱਡੇ ਤੇ ਹੈਗੀ ਸੀ ਉਹ। ਮੇਰਾ ਉੱਥੇ ਭਰਾ ਦਾ ਬੇਟਾ ਕੰਮ ਕਰਦਾ ਵਾ, ਉਹਨਾਂ ਨੇ ਮੈਨੂੰ ਦੱਸਿਆ। ਫਿਰ ਮੈਨੂੰ ਪਤਾ ਲੱਗਾ ਕਿ ਸ਼ਹਿਰ ਵੱਲ ਨੂੰ ਗਈ ਹੈ। ਸਾਰੇ ਮੈਂ ਪਤਾ ਕੀਤਾ ਵਾ, ਸਾਰੇ ਮੈਂ ਲੱਭ ਚੁੱਕੀ ਹਾਂ। ਹੁਣ ਥਾਣੇ ਥਾਣੇ ਵਾਲੇ ਵੀ ਲੱਭਦੇ ਪਏ ਆ, ਪਰ ਅਜੇ ਤੱਕ ਕੋਈ ਪਤਾ ਨਹੀਂ ਲੱਗਾ ਹੈਗਾ। ਤੇ ਮੈਂ ਤਾਂ ਇਹੋ ਬੇਨਤੀ ਕਰਦੀ ਹਾਂ ਭਾਜੀ ਕਿ ਜਿਹਨੂੰ ਵੀ ਪਤਾ ਲੱਗੇ, ਜਿਹਨੂੰ ਵੀ ਦਿਖੇ, ਉਹ ਸਾਨੂੰ ਦੱਸਿਆ ਜਾਵੇ, ਸਾਨੂੰ ਪਤਾ ਲੱਗ ਜੇ ਕਿ ਸਾਡੀ ਬੇਟੀ ਕਿੱਥੇ ਹੈ। ਅਸੀਂ ਉਹਨੂੰ ਇੱਥੋਂ ਵੀ ਲੱਭਿਆ, ਆਪਣੇ ਮਤਲਬ ਭੈਣਾਂ ਭਰਾ ਜਿਹੜੇ ਰਿਸ਼ਤੇਦਾਰ ਮੰਨਿਆ ਕਿ ਚਲੋ ਲਾਗੇ ਲਾਗੇ ਸਾਰੇ ਹੀ ਲੱਭਿਆ ਹੈਗਾ। ਜਲੰਧਰ ਸ਼ਹਿਰ ਜਿੰਨਾ ਵੀ ਹੈ ਸਾਰਾ ਲੱਭਿਆ ਹੈਗਾ, ਕਪੂਰਥਲਾ ਵੀ ਲੱਭਿਆ ਹੈਗਾ, ਆਪਣੇ ਰਿਸ਼ਤੇਦਾਰ ਵੀ ਘੁੰਮੇ ਹੈਗੇ ਸਾਰੇ। ਫਿਰ ਅਸੀਂ ਜਾ ਕੇ ਹੁਣ ਥਾਣੇ ਵੀ ਦੱਸਿਆ ਹੈਗਾ, ਥਾਣੇ ਵੀ ਰਿਪੋਰਟ ਦਿੱਤੀ ਹੈਗੀ ਆ, ਉਹ ਵੀ ਲੱਭ ਰਹੇ ਆ। ਤੇ ਹੁਣ ਅਜੇ ਤੱਕ ਪਰ ਕੋਈ ਪਤਾ ਨਹੀਂ ਲੱਗਾ ਹੈਗਾ ਉਹਦਾ ਸਾਨੂੰ, ਨਾ ਕੋਈ ਫੋਨ ਆਇਆ। ਉਹਨੂੰ ਫੋਨ ਦਾ ਵੀ ਪਤਾ ਵਾ ਘਰ ਦੇ ਦਾ, ਪਰ ਅਜੇ ਤੱਕ ਉਹਨੂੰ ਫੋਨ ਤੱਕ ਵੀ ਨਹੀਂ ਕੀਤਾ। ਮੈਂ ਅਪੀਲ ਕਰਨਾ ਚਾਹੁੰਦੀ ਹਾਂ, ਉਹ ਜਾ ਚੁੱਕੀ ਹੈ ਘਰੋਂ, ਕਾਫੀ ਦਿਨ ਹੋ ਚੁੱਕੇ ਆ, ਕਿ ਜਿਹਨੂੰ ਵੀ ਦਿਖੇ, ਜਿਹਨੂੰ ਵੀ ਪਤਾ ਲੱਗੇ, ਉਹ ਮੇਰੇ ਤੱਕ ਦੱਸੇ, ਕਿਉਂਕਿ ਮੈਨੂੰ ਬਹੁਤ ਦਿਨ।